ਆ ਬੱਸੀ ਦੀ ਜਾਣਕਾਰੀ ਦਿਓ ਜੀ।
ਵੱਛੀ ਵੀਰੇ ਗੱਭਣ ਤੋਕੜ ਆ ਜੀ।
ਕਿੰਨੇ ਟਾਈਮ ਦੀ?
ਇਹ 4 ਮਹੀਨੇ, ਚੌਥਾ ਲੱਗਿਆ ਬਾਈ।
ਚੌਥਾ ਲੱਗਿਆ ਵਾ।
ਹਾਂਜੀ।
ਕਿੰਨੀ ਤਰੀਕ ਤੋਂ ਲੱਗਿਆ?
ਇਹ ਬਸ 10 ਕੁ ਦਿਨ ਹੋ ਗਏ ਲੱਗੇ ਨੂੰ।
ਠੀਕ ਆ।
ਹਾਂਜੀ।
ਤੇ ਲੋ ਭਰਾ, ਕਿਵੇਂ ਸੂਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਸੂਣ ਵਾਲੀ, ਠੀਕ ਹੈ ਜੀ। ਬਾਕੀ ਦੋ ਬਾਈ ਕੋਲ ਮੇਮਣੇ ਆ, ਠੀਕ ਹੈ ਜੀ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਆਪਣੇ ਕੋਲ ਗਾਵਾਂ ਕਿੰਨੀਆਂ ਆਪਣੇ ਕੋਲ?
ਗਾਵਾਂ ਦੋ ਆ ਜੀ।
ਇੱਕ ਤੋਕੜ ਗੱਭਣ ਵੀ ਆ?
ਤੋਕੜ ਗੱਭਣ, ਹਾਂਜੀ, ਉਹ ਮਤਲਬ ਦੂਜੇ ਘਰੇ ਬੰਨੀ ਆਪਣੀ।
ਠੀਕ ਆ, ਠੀਕ ਆ। ਤੇ ਇਹਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਗੱਭਣ ਆਈ ਵਾ, ਤਿਆਰ ਹੀ ਆ, ਸੂਣ ਵਾਲੀ ਆ।
ਠੀਕ ਆ।
ਹਾਂ।
ਗਰਮੀਆਂ ਦੇ ਤੋਹਫੇ ਆ?
ਹਾਂ, ਤੋਹਫੇ ਜਮਾ।
ਤੇ ਦਿਨ ਕਿੰਨੇ ਕੁ ਬਾਕੀ ਆ?
ਦਿਨ ਬਾਅਦ 2-4 ਦਿਨ ਲਊਗੀ।
ਰੇਟ ਠੀਕ ਆ।
ਆਪਣੇ ਘਰੇ ਤਾਂ ਜੀ ਲਾਇਆ ਵਾ। ਤੇ ਅਗਲੇ ਦੇ ਘਰੇ ਜਾ ਕੇ ਸੂ ਵੀ ਸਕਦੀ ਆ, ਹਨਾ।
ਠੀਕ ਆ।
ਹਾਂ।
ਰੇਟ ਖਿੱਚ ਕੇ ਜੇ?
ਰੇਟ ਜਮਾ ਖਿੱਚ ਕੇ ਜੇ 62,000 ਰੁਪਿਆ ਜੀ। ਉਹ ਚ ਮਾਣ ਤਾਣ ਕਰ ਦਾਂਗੇ, ਹੋਰ ਦੱਸ।
ਇਦੂ ਵੀ ਖਿੱਚ ਕੇ? ਇਦੂ ਕਿੰਨੇ ਖਿੱਚ ਕੇ 60 ਦੀ ਦੇ ਦੋਗੇ?
60 ਦੀ ਦੇ ਦਾਂਗੇ।
ਲੋ ਭਰਾ, 60,000 ਦੀ ਵੈੜ ਮਿਲੂਗੀ ਬਾਈ।
ਜਮਾ ਠੰਡੀ ਸੀਲ ਪੂਰੀ ਆ।
ਲਓ ਜੀ।
ਜਮਾ ਹੀ ਲੈ, ਜਿੱਧਰ ਦੀ ਮਰਜ਼ੀ ਹੋ ਜਾ। ਅਗਲਾ ਕਹਿੰਦਾ ਨਹੀਂ ਸਾਹੀਵਾਲ ਮਾਰਦੀ ਆ ਕੋਈ, ਲੈ ਇੱਧਰ ਦੀ ਬਹਿ ਜਾ, ਇੱਧਰ ਦੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਠੀਕ ਆ।
ਬਾਕੀ 17-18 ਕਿਲੋ ਦੀ ਗਾਰੰਟੀ ਆ ਆਪਣੀ ਦੁੱਧ ਦੀ, ਹੋਰ ਦੱਸ।
ਠੀਕ ਆ। ਠੀਕ ਆ।
ਲੈ।
ਲੋ ਭਰਾ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਤੇ ਕਿੰਨੇ ਦੱਸਿਆ ਜੀ ਦੇਣਾ?
ਦਿਨ ਬਾਅਦ 2-4 ਦਿਨ ਹੀ ਲਊ।
2-4 ਦਿਨ ਲਊ। ਤੇ ਲੇਵਾ ਭਰਾ ਹਲੇ ਬਣਾ ਰਹੀ ਹੈ ਕਰਮਾਂ ਵਾਲੀ, ਤੇ ਥਣ ਥੁਣ ਬਹੁਤ ਸੋਹਣਾ, ਬਿੱਥੀ ਤੇ ਥਣ, ਕੱਦ ਬੈੱਡ ਵੀ ਸੁੱਕਣਾ ਸੋਹਣਾ, ਤੇ ਤੋਰਾ ਤੁਹਾਡੇ ਸਾਹਮਣੇ ਆ, ਦੇਖ ਸਕਦੇ ਜੀ। ਲਓ ਜੀ, ਢਿੱਲਾਂ ਢੁੱਲਾਂ ਕਾਫੀ ਕਰਮ ਵਾਲੀ ਦੀ ਪਈਆਂ। ਬਾਕੀ ਤੁਹਾਨੂੰ ਲੇਵੇ ਤੇ ਝਾਤੀ ਮਰਵਾਉਣੇ ਆ।
ਆਪਣਾ ਦੀ ਇੱਥੇ ਹੀ ਬਹਿ ਜਾ, ਜਿੱਥੇ ਮਰਜ਼ੀ ਛੱਡ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂ।
ਜਿੰਨਾ ਮਰਜ਼ੀ ਲੈ ਬਾਈ ਕਹਿੰਦਾ।
ਜਿੱਧਰ ਦੀ ਮਰਜ਼ੀ ਲੈ, ਹੁਣ ਕੋਈ ਚੱਕਰ।
ਚਾਰ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕੱਦ ਬੈੱਡ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਠੀਕ ਹੈ ਜੀ। ਲੋ ਭਰਾ, 60,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਹੈਗਾ 62,000 ਰੁਪਿਆ। ਠੀਕ ਹੈ ਜੀ। ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ। ਇੱਕ ਆ ਬਾਈ ਕੋਲ ਸੂਈ ਵੀ ਗਾ, ਵੱਧ ਜਾਣਕਾਰੀ ਬਾਈ ਤੋਂ ਲੈਂਦੇ ਆ। ਹਾਂਜੀ ਬਾਈ, ਦੱਸੋ ਡਿਟੇਲ ਦੀ।
ਇਹ ਸੂਈ ਵੀ ਆ ਵੀਰੇ ਦੂਜੇ ਸੂਏ।
ਠੀਕ ਆ, ਬੱਚਾ ਕੀ ਹੈ ਮਗਰ?
ਵੱਛਾ ਜੀ, 20 ਦਿਨ ਹੋ ਗਏ ਸੂਈ ਨੂੰ।
20 ਦਿਨ ਹੋ ਗਏ।
ਹਾਂ।
ਤੇ ਰੇਟ ਬਾਈ ਖਿੱਚ ਕੇ?
ਰੇਟ ਦਾ 52,000 ਰੁਪਿਆ ਜੀ।
ਦੇਣੀ ਕਿੰਨੇ ਦੀ ਆ?
50 ਦੀ ਦੇ ਦਾਂਗੇ ਯਾਰ, ਹੋਰ ਦੱਸ।
50 ਹੀ ਦੇ ਦਾਂਗੇ ਭਰਾ।
ਹਾਂ।
ਲਓ ਜੀ, ਚੈੱਕ ਕਰ ਸਕਦੇ ਹੋ।
ਦੁੱਧ ਦੀ ਗਾਰੰਟੀ ਆਪਣੀ, 14 ਕਿਲੋ ਦੁੱਧ ਆਪਾਂ 12 ਤਲਾ ਦਾਂਗੇ ਕੰਡੇ ਦੇ।
ਠੀਕ ਆ। ਤੇ ਸਵੇਰੇ ਚਵਾਈ ਹੋਈ ਵੀ ਆ, ਟਾਈਮ ਬਾਈ 9 ਵਜੇ ਦਾ।
ਹਾਂ।
ਸਵੇਰ ਦੀ ਚਵਾਈ ਹੋਈ ਵੀ ਨਾ?
ਹਾਂ, ਹੋਈ ਵੀ।
ਠੀਕ ਆ। ਬਾਈ ਕਹਿੰਦਾ 12 ਲੀਟਰ ਕੰਡੇ ਵਾਲਾ ਚਵਾ ਦਾਂਗੇ ਭਰਾ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਤੋਰਾ ਤੁਹਾਨੂੰ ਵਿਖਾਉਣੇ ਆ।
ਬਾਕੀ ਗਰਮੀ ਵਾਲੀਆਂ।
ਹਾਂਜੀ ਹਾਂਜੀ।
ਹਾਂ।
ਗਰਮੀ ਵਾਲਾ ਤੋਹਫਾ ਹੀ ਆ ਜੀ।
ਹਾਂ, ਮਈਆਂ ਵਰਗਾ ਦੁੱਧ ਹੁੰਦਾ ਚਿੱਟਾ ਇਹਨਾਂ ਦਾ, ਤਾਂ ਰੇਟ ਵੀ ਚੰਗਾ ਲੱਗਦਾ।
ਠੀਕ ਆ। ਲਓ ਜੀ, ਮੋੜ ਦੋ ਜੀ। ਲਓ ਜੀ, ਥਣ ਵੀ ਬਹੁਤ ਸੋਹਣਾ, ਲੇਵਾ ਲੂਵਾ ਤੁਹਾਡੇ ਸਾਹਮਣੇ, ਕੱਦ ਬੈੱਡ ਸੋਹਣਾ ਸੁੱਖ ਨਾਲ। ਲਓ ਜੀ, ਮਗਰ ਹੈਗਾ ਬੱਸਾ। ਠੀਕ ਹੈ ਜੀ। 52,000 ਬਾਈ ਨੇ ਮੁੱਲ ਕੀਤਾ, ਕਹਿੰਦਾ 50,000 ਦੀ ਦੇ ਦਾਂਗੇ।
ਜਮਾ ਲੈਣ ਦੇਣੀ ਦੱਸਿਆ ਬਾਈ ਬਣ ਕੇ, ਕੋਈ ਬਾਹਲਾ ਮੁੜ ਕੇ ਕਸਾਈਆਂ ਚ ਨਾ ਵੜੇ।
ਠੀਕ ਆ, ਖਿੱਚ ਕੇ ਰੇਟ ਦੱਸਤਾ।
ਠੀਕ ਹੈ ਨਾ? ਹਾਂ, ਜਮਾ ਖਿੱਚ ਕੇ ਹੀ ਦੱਸਤਾ ਆਪਾਂ, ਕੋਈ ਉਹੋ ਜਿਹਾ ਨਹੀਂ ਰੱਖਿਆ।
ਆਹੋ, ਠੀਕ ਆ, ਠੀਕ ਆ। ਮਗਰ ਬੱਸਾ ਬਹੁਤ ਸੋਹਣਾ।
ਤੇ
ਠੀਕ ਆ ਜੀ। ਹਾਂਜੀ ਬਾਈ, ਪੱਠ ਦਾ ਰੇਟ ਖਿੱਚ ਕੇ ਦੱਸ ਦਿਓ।
ਦੋਨਾਂ ਦਾ ਇਕੱਠਿਆਂ ਦਾ ਹੀ ਕਰ ਦਿੰਨੇ ਯਾਰ।
ਕਿੰਨਾ ਕਰਾਂਗੇ ਜੀ?
15,000 ਰੁਪਏ ਦੇ ਦਾਂਗੇ ਦੋਨੇ।
ਇਹ 7500 ਦੀ ਇੱਕ?
ਹਾਂ।
ਜੇ ਕੱਲੇ ਕਿਸੇ ਕੱਲਾ ਕੱਲਾ ਲੈਣਾ?
ਕੱਲਾ ਫਰੋਜ਼ ਵੇਖ ਲਾਂਗੇ ਮੌਕੇ ਤੇ।
ਅੱਛਾ।
ਹਾਂ।
ਊਂ ਜੇ ਫਿਰ ਮੰਨ ਕੇ ਇਕੱਠੇ ਦੋਨੇ 15,000 ਦੇ ਆ, ਤੇ ਜੇ ਕੱਲਾ ਲੈ ਕੇ ਆਣਾ ਫਿਰ ਰੇਟ ਵੱਧ ਘੱਟ ਹੋਊ ਬਾਈ ਕਹਿੰਦਾ।
ਜੇ ਇਕੱਠੇ ਲਈ ਆਊ ਫਿਰ 15,000 ਦੇ ਦੇ ਦਾਂਗੇ ਦੋਨੇ। ਹਾਂ ਹਾਂ, ਉਹ ਜਿਹਾ ਕਰ ਲਾਂਗੇ ਮੌਕੇ ਤੇ। ਹਾਂ, ਆਹ ਤਾਂ ਹਜੇ ਪੱਠ ਤਾਂ ਹਜੇ ਛੋਟ ਹੋਈ ਆ ਮੇਰੇ ਹਿਸਾਬ ਨਾਲ।
ਠੀਕ ਹੈ ਜੀ ਬਾਈ। ਠੀਕ ਆ।
ਹਾਂ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਆ ਬੱਸੀ ਦੀ ਜਾਣਕਾਰੀ ਦਿਓ ਜੀ।
ਵੱਛੀ ਵੀਰੇ ਗੱਭਣ ਤੋਕੜ ਆਈ।
ਕਿੰਨੇ ਟਾਈਮ ਦੀ?
ਇਹ 4 ਮਹੀਨੇ, ਚੌਥਾ ਲੱਗਿਆ ਬਾਈ।
ਚੌਥਾ ਲੱਗਿਆ ਵਾ। ਕਿੰਨੀ ਤਰੀਕ ਤੋਂ ਲੱਗਿਆ?
ਹਾਂਜੀ ਹਾਂਜੀ। ਇਹ ਬਸ 10 ਕੁ ਦਿਨ ਹੋ ਗਏ ਲੱਗੇ ਨੇ।
ਠੀਕ ਆ।
ਹਾਂਜੀ।
ਤੇ ਲੋ ਭਰਾ, ਕਿਵੇਂ ਸੂਆ ਗੱਭਣ ਵੀਰੇ ਇਹ?
ਇਹ ਪਹਿਲੇ ਸੂਏ ਸੂਈ ਵੀ ਆਈ ਬਸ।
ਠੀਕ ਆ। ਦੁੱਧ ਕਿੰਨਾ ਹੁਣ ਇਹਦੇ ਠਾਂ?
ਹਾਂ, ਹੁਣ ਦੂਜੇ ਸੂਗੀ।
ਦੁੱਧ ਪੂਰਾ ਮਿਣ ਕੇ ਕੰਡੇ ਵਾਲਾ?
ਦੁੱਧ ਹੁਣ 6 ਲੀਟਰ ਆਈ। ਹਾਂਜੀ ਹਾਂਜੀ।
ਲੋ ਭਰਾ, ਹੁਣ ਚਵਾਈ ਹੋਈ ਵੀ ਆ?
ਹੁਣ ਹੋਈ ਵੀ ਆਈ।
ਸਵੇਰ ਦਾ ਟਾਈਮ ਆ ਭਰਾ, ਹੁਣ ਚਵਾਈ ਹੋਈ ਵੀ ਆ ਕਰਮਾਂ ਵਾਲੀ ਦੀ। ਤੇ ਦੇਖ ਸਕਦੇ ਹੋ, ਤੋਰ ਦੇ ਭਰਾ ਮਾੜਾ ਜਿਹਾ ਨੂੰ, ਬੋਦੀ ਵਾਲੀ ਦੇਖ ਸਕਦੇ ਹੋ, ਫੇਸ ਕੁਆਲਿਟੀ ਬਿਊਟੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਚੱਲ ਪਤਾ।
ਡਰਦੀ ਆ ਮਾੜਾ ਜਿਹਾ।
ਚੱਲ ਚੱਲ ਚਲੋ, ਇਧਰੋਂ ਮੋੜ ਲੈ, ਇਧਰੋਂ ਮੋੜ ਲੈ, ਇਧਰੋਂ ਮੁੜ ਜੂ।
ਗੱਡੀ ਜੀ ਤੋਂ ਡਰਦੀ।
ਰੋਕ ਰੋਕ, ਬਸ ਇੱਥੇ ਰੋਕ ਲੈ ਮਾੜਾ ਜਿਹਾ, ਰੋਕ ਲੈ, ਰੋਕ ਲੈ, ਬਸ ਇੱਥੇ ਰੋਕ ਲੈ, ਮੈਂ ਪਿੱਛੇ ਆ ਜਾ ਮਾੜਾ ਜਿਹਾ। ਬਸ ਚੱਲ ਲੈ, ਚੱਲ ਚੱਲ, ਉਧਰ ਲੈ ਚੱਲ ਹੁਣ। ਲਓ ਜੀ, ਤੋਰਾ ਦੇਖ ਸਕਦੇ ਭਰਾ ਕਰਮਾਂ ਵਾਲੀ ਦਾ, ਤੋਕੜ ਗੱਬਣ। ਰੇਟ ਬਾਈ ਯਾਰ ਜਮਾ ਖਿੱਚ ਕੇ ਬਾਈ।
ਰੇਟ ਤਾਂ 40,000 ਰੁਪਇਆ ਜੀ।
40,000?
ਹਾਂਜੀ।
ਤੇ ਦੇਣੀ ਕਿੰਨੇ ਦੀ ਬਾਈ ਆਪਾਂ?
ਕੋਈ ਨੀ, ਕਰ ਦਾਂਗੇ ਮਾਣ ਤਾਣ ਆਇਆਂ ਦਾ ਕੋਈ ਨੀ।
ਕਰ ਦੋਗੇ?
ਹਾਂਜੀ ਹਾਂਜੀ, ਥੋੜਾ ਬਹੁਤਾ ਕਰ ਦਾਂਗੇ।
ਲਓ ਜੀ, ਠੀਕ ਹੈ ਜੀ।
ਬਾਹਲਾ ਨਹੀਂ ਹੋਣਾ ਜਾਣੀ, ਜਮਾ ਜਾਇਜ਼ ਹੀ ਮੰਗਿਆ।
ਬਾਹਲਾ ਨਹੀਂ ਹੋਣਾ।
ਬਾਕੀ ਤੁਸੀਂ ਵੇਖ ਲਓ ਵੱਛੀ ਕਿੰਨੇ ਰੁਪਈਆਂ ਦੀ ਤਿਆਰ ਹੋਈ ਵੀ।
ਸਹੀ ਗੱਲ ਹੈ, ਸਹੀ ਗੱਲ ਹੈ।
ਹੈਂ?
ਫੇਸ ਬਿਊਟੀ ਤੇ ਬੋਦੀ ਹੈਗੀ ਆ।
ਹਾਂ,
ਠੀਕ ਹੈ ਜੀ। ਤੇ ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਭਰਾ ਚੈੱਕ ਕਰਵਾ ਕੇ ਲਿਜਾ ਸਕਦੇ ਹੋ।
ਬਾਕੀ ਠੰਡੀ ਸੀਲ ਪੂਰੀ, ਹਲਤ ਫਲਤ ਨਹੀਂ ਕਰਦੀ ਕੋਈ, ਐ ਨਹੀਂ ਜਿੱਧਰ ਦੀ ਮਰਜ਼ੀ ਆ।
ਠੀਕ ਹੈ ਜੀ।
ਥਣ ਥਣ ਚਾਰੇ ਇੱਕੋ ਜਿਹੇ ਆ।
ਠੀਕ ਹੈ, ਚਾਰੇ ਇੱਕੋ ਜਿਹੇ ਥਣ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਫੇਰ ਦੁਬਾਰਾ ਤੋਂ ਫੇਸ ਬਿਊਟੀ ਤੇ ਸਨੱਖ ਪੁਣਾ ਬਹੁਤ ਸੋਹਣੀ ਆ, ਤੋਕੜ ਗੱਬਣ ਬੱਸੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ, ਵੀਡੀਓ ਦੇਖਣ ਲਈ ਧੰਨਵਾਦ। Okay, bye.